ਇਸ ਵਾਰ ਸੁਹਾਗਨਾਂ ਦੇ ਵਿਸ਼ੇਸ਼ ਤਿਉਹਾਰ ਕਰਵਾ ਚੌਥ ਦਾ ਵਰਤ 10 ਅਕਤੂਬਰ ਨੂੰ, ਯਾਨੀ ਕਿ ਜਿਹੜਾ ਉਹ ਅੱਜ ਮਨਾਇਆ ਜਾ ਰਿਹਾ। ਕਰਵਾ ਚੌਥ ਤੇ ਸੁਹਾਗਨਾਂ ਨੂੰ ਚੰਦਰਮਾ ਦੇ ਦੀਦਾਰ ਦੀ ਉਡੀਕ ਰਹੇਗੀ। ਉਹਨਾਂ ਨੇ ਕਿਹਾ ਕਿ ਇੱਕ ਜਿਹੜਾ ਪੰਚਾਂਗ ਦੇ ਮੁਤਾਬਕ ਸ਼ੁੱਕਰਵਾਰ ਨੂੰ ਚੰਦਰਮਾ ਹਰ ਜਗ੍ਹਾ ਵੱਖ-ਵੱਖ ਸਮੇਂ ਤੇ ਦਿਖਾਈ ਦੇਵੇਗਾ। ਜੇਕਰ ਮੌਸਮ ਠੀਕ ਰਿਹਾ ਤਾਂ ਚੰਦਰਮਾ ਜਲੰਧਰ 'ਚ ਰਾਤ 8:09 ਮਿੰਟ ਤੇ ਤੇ ਫਰੀਦਕੋਟ ਤੇ ਬਠਿੰਡਾ ਦੇ ਵਿੱਚ 8:19 ਮਿੰਟ ਤੇ ਤੇ ਅੱਗੇ ਮੋਗਾ ਦੇ ਵਿੱਚ 8:17 ਮਿੰਟ ਤੇ। ਅੱਗੇ ਫਾਜ਼ਿਲਕਾ ਦੀ ਗੱਲ ਕਰ ਲੈਂਦੇ ਆ, ਫਾਜ਼ਿਲਕਾ ਦੇ ਵਿੱਚ 8:22 ਮਿੰਟ ਤੇ, ਫਿਰੋਜ਼ਪੁਰ ਵਿੱਚ 8:18 ਮਿੰਟ ਤੇ, ਅੰਮ੍ਰਿਤਸਰ ਵਿੱਚ 8:15 ਮਿੰਟ ਤੇ ਤੇ ਹੁਸ਼ਿਆਰਪੁਰ ਵਿੱਚ 8:11 ਮਿੰਟ ਤੇ, ਚੰਡੀਗੜ੍ਹ ਤੇ ਪੰਚਕੂਲਾ ਵਿੱਚ 8:10 ਮਿੰਟ ਤੇ ਜਿਹੜਾ। ਤਾਂ ਹੁਣ ਪਟਿਆਲਾ ਦੀ ਗੱਲ ਕਰਦੇ ਹਾਂ, ਪਟਿਆਲਾ ਦੇ ਵਿੱਚ 8:13 ਮਿੰਟ ਤੇ, ਕਪੂਰਥਲਾ ਤੇ 8:14 ਮਿੰਟ ਤੇ, ਅਹਿਮਦਾਬਾਦ ਵਿੱਚ 8:35 ਵਜੇ ਜਿਹੜਾ ਇਹ ਚੰਨ ਦਿਖਾਈ ਦੇਵੇਗਾ।